ਸਤਿ ਸ਼੍ਰੀ ਅਕਾਲ ਦੋਸਤੋ, ਜੋ ਖਬਰ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ, ਪਿੰਡ ਨਾਨੋ ਨੰਗਲ ਆਲੇ ਚੱਕ 'ਚ ਰਸਤੇ ਨੂੰ ਲੈ ਕੇ ਹੋਈ ਆਪਸੀ ਬਹਿਸ। ਬਲਦੇਵ ਸਿੰਘ ਨੇ ਆਪਣੇ ਹੀ ਪਿੰਡ ਦੇ ਰਹਿਣ ਵਾਲੇ ਸਤਨਾਮ ਸਿੰਘ ਤੇ ਰਸਤਾ ਰੋਕਣ ਤੇ ਲਾਏ ਦੋਸ਼। ਜਦੋਂ ਪੱਤਰਕਾਰਾਂ ਨੇ ਦੂਸਰੀ ਧਿਰ ਸਤਨਾਮ ਸਿੰਘ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਆਪਣੇ ਤੇ ਲਾਏ ਦੋਸ਼ਾਂ ਨੂੰ ਨਕਾਰਿਆ, ਕਿਹਾ ਸਾਡੀ ਆਪਸੀ ਪਹਿਲਾਂ ਵੀ ਕੋਰਟ ਕੇਸ ਚੱਲ ਰਹੇ ਹਨ, ਜਿਨ੍ਹਾਂ ਦੀ ਰੰਜਿਸ਼ ਕਰਕੇ ਇਹ ਦੋਸ਼ ਲਗਾਏ ਜਾ ਰਹੇ ਹਨ, ਜੋ ਬਿਲਕੁਲ ਝੂਠੇ ਤੇ ਬੇਬੁਨਿਆਦ ਹਨ। ਆਓ ਦਿਖਾਉਂਦੇ ਹਾਂ ਤੁਹਾਨੂੰ ਖਬਰ। ਧੰਨਵਾਦ।
ਬੰਦੇ ਤੁਹਾਡੇ ਪ੍ਰਗਟ ਨੂੰ ਮੈਂ ਫੋਨ ਕੀਤਾ, ਨਿੱਕੇ ਨੂੰ ਮੈਂ ਕਿਹਾ, ਕਹਿੰਦਾ ਸਾਡੀ ਨਹੀਂ ਗਾ ਮੰਨਦਾ। ਉਹਨਾਂ ਦਾ ਜਵਾਬ ਆ, ਮੇਰੀ ਗੱਲ ਸੁਣ ਲਾ।
ਮੇਰੀ ਵੀ ਗੱਲ ਸੁਣ ਲੈ, ਮੇਰੀ ਵੀ ਗੱਲ ਸੁਣ ਲੈ। ਮੈਂ
ਪਿੱਛੇ ਦੀ ਗੱਲ ਕਰੋ ਤੁਸੀਂ। ਪਿੱਛੇ ਕਰ ਲਾ।
ਪਾ ਇੱਕ ਮਿੰਟ, ਮੇਰੀ ਗੱਲ
ਇਹਨੂੰ ਪਿੱਛੇ ਕਰ ਲਾ, ਫਿਰ ਮੈਂ ਸਾਈਡ ਤੇ ਮੈਂ ਤੇਰੀ ਬਹੁਤ ਇੱਜ਼ਤ ਕਰਦਾ।
ਪਾ ਸਾਈਡ ਤੇ ਇੱਕ ਮਿੰਟ। ਹੈਂ?
ਮੈਂ ਕੁੜੀ ਆ, ਸਾਡੀ ਕੁੜੀ ਆ, ਠੀਕ ਆ? ਅਸੀਂ ਕਦੀ ਵੀ ਕਿਸੇ ਮੁੰਡੇ ਨੂੰ ਕੋਈ ਕਿਹਾ ਨਹੀਂ ਅੱਜ ਤੱਕ। ਦੱਸ ਜੇ ਕਿਹਾ, ਤੂੰ ਲੰਘਾਈ ਨਹੀਂ।
ਹੈਂ? ਨਹੀਂ, ਮੈਂ ਲੰਘਾਉਣੀ ਆ, ਮੈਂ ਲੰਘਾਉਣੀ ਆ, ਮੈਂ ਲੰਘਾਉਣੀ, ਮੈਂ ਆਪਣੇ ਨਾਲ ਲੰਘਾਉਣੀ ਆ। ਮਾਰ।
ਤੁਸੀਂ ਹੌਲੀ ਚਲਾਓ ਨਾ।
ਕੀ ਕਹਿੰਦੇ ਤੇਰੇ ਸਾਹਮਣੇ? ਕੀ ਕਹਿੰਦੇ ਆ? ਮੈਂ ਲੰਘਾਉਣੀ, ਜਿੱਦ, ਜਿੱਦ, ਹੈਂ, ਜਿੱਦ। ਭੈਣ ਨੂੰ ਤੇ ਪਰਾਂ ਆ।
ਬੋਲ ਨਾ, ਮਾਰ, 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 ਮਾਰ।
ਹਾਂਜੀ, ਮੇਰਾ ਪਿੰਡ ਹੈਗਾ ਵਾ ਨਾਨੋ ਨੰਗਲ ਆਲੇ ਚੱਕ, ਆਲੇ ਚੱਕ ਨਾਨੋ ਨੰਗਲ। ਮੇਰਾ ਨਾਮ ਬਲਦੇਵ ਸਿੰਘ, ਸਨ ਆਫ ਹਰਦੀਪ ਸਿੰਘ। 9 ਤਰੀਕ ਨੂੰ ਸ਼ਾਮ ਨੂੰ ਮੈਂ 7 ਤੋਂ 7:30 ਆਪਣੀ ਪੈਲੀ ਵੱਲ, ਕੰਮ ਤੋਂ ਆਪਣੀ ਪੈਲੀ ਵੱਲ ਨੂੰ, ਆਪਣੀ ਹਵੇਲੀ ਵੱਲ ਨੂੰ ਮੈਂ ਟਰੈਕਟਰ ਤੇ ਜਾ ਰਿਹਾ ਵਾਂ। ਸਤਨਾਮ ਸਿੰਘ ਨੇ, ਅਮਰਪ੍ਰੀਤ ਨੇ ਮੈਨੂੰ ਗਾਲਾਂ ਕੱਢ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਰੁਕਿਆ ਨਹੀਂ। ਜਦੋਂ ਮੈਂ ਕੰਮ ਸੰਭਾਲ ਕੇ ਹਵੇਲੀ ਦਾ, ਧਾਰਾਂ ਕੱਢ ਕੇ ਆਪਣੀ ਘਰ ਦੀ, ਆਪਣੀ ਬੇਟੀ ਦੇ ਨਾਲ ਘਰ ਨੂੰ ਆ ਰਿਹਾ ਵਾਂ, ਰਸਤੇ ਦੇ ਵਿੱਚ ਸਤਨਾਮ ਸਿੰਘ ਤੇ ਅਮਰਪ੍ਰੀਤ ਮੈਨੂੰ ਰੋਕ ਕੇ ਕਹਿੰਦੇ ਵੀ ਤੈਨੂੰ ਜਦੋਂ ਅਸੀਂ ਆਖਿਆ ਵੀ ਇਸ ਰਸਤੇ ਵਿੱਚੋਂ ਨਹੀਂ ਲੰਘਣਾ ਤੇ ਤੂੰ ਕਿਉਂ ਲੰਘਣਾ? ਤੇ ਮੈਂ ਉਹਨਾਂ ਨੂੰ ਆਖਿਆ ਵੀ ਇਹ ਸਰਕਾਰੀ ਰਸਤਾ, ਮੈਂ ਤੇ ਲੰਘਣਾ ਵਾ। ਤੇ ਨਾਲ ਉਹਨਾਂ ਦੇ ਤਿੰਨ ਅਣਪਛਾਤੇ ਬੰਦੇ ਸੀ। ਤੇ ਅਮਰਪ੍ਰੀਤ ਨੇ ਆਖਿਆ ਵੀ ਡੈਡੀ, ਤੂੰ ਕੀ ਵੇਹਨਾ, ਫੜ ਕਿਰਪਾਨ, ਕਿਰਪਾਨ ਤੇਰੇ ਕੋਲ ਆ, ਫੜ ਕੇ ਵੱਢ ਦੇ। ਤੇ ਮੇਰੇ ਤੇ ਇਸਨੇ ਤੇਜ਼ ਹਥਿਆਰ ਦੇ ਨਾਲ ਵਾਰ ਕੀਤਾ, ਕਿਰਪਾਨ ਦਾ ਵਾਰ ਕੀਤਾ ਤੇ ਮੈਂ ਪਿੱਛੇ ਹਟਿਆ ਵਾਂ ਤੇ ਮੈਂ ਆਪਣੀ ਜਾਨ ਬਚਾਈ। ਫਿਰ ਅਸੀਂ 112 ਤੇ ਕਾਲ ਕੀਤੀ ਹੈ, ਪੁਲਿਸ ਮੌਕੇ ਤੇ ਆਈ ਆ, ਸਾਨੂੰ ਘਰੋਂ ਘਰੀ ਭੇਜਿਆ ਉਹਨਾਂ ਨੇ। ਫਿਰ ਇਹ ਅਸੀਂ ਥਾਣੇ ਦਰਖਾਸਤ ਦਿੱਤੀ ਆ ਤੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਹਜੇ ਵੀ ਅਮਰਪ੍ਰੀਤ ਔਰ ਸਤਨਾਮ ਸਿੰਘ ਡੇਲੀ ਸਾਡਾ ਰਾਹ ਰੋਕਦੇ ਆ, ਮੇਰਾ ਰਾਹ ਰੋਕਦੇ ਆ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਵੀ ਤੈਨੂੰ ਆਖਿਆ ਹਜੇ ਤੱਕ ਰਾਹ 'ਚ ਨਾ ਲੰਘ, ਤੂੰ ਕਿਉਂ ਲੰਘਣਾ? ਤੈਨੂੰ ਇਹ ਲੱਗੀ ਨਹੀਂ, ਅਸੀਂ ਤੈਨੂੰ ਕਿਰਪਾਨ ਨਾਲ ਵੱਢ ਦੇਣ ਲੱਗੇ। ਜੇ ਮੇਰੇ ਕਿਸੇ ਪਰਿਵਾਰ ਚੋਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਇਸ ਦਾ ਜ਼ਿੰਮੇਵਾਰ ਅਮਰਪ੍ਰੀਤ ਔਰ ਸਤਨਾਮ ਸਿੰਘ ਹੋਣਗੇ।
ਸਤਨਾਮ ਸਿੰਘ ਸਨ of Darshan Singh, ਪਿੰਡ ਮੇਰਾ ਆਲੇ ਚੱਕ ਹੈ। ਆ ਕੁਛ ਦਿਨ ਪਹਿਲੇ ਇੱਕ ਬਹਿਸ ਬਸਾਈ ਹੋਈ ਸੀ। ਉਹ ਕੁਛ ਬੰਦਿਆਂ ਨੂੰ ਮੇਰੇ ਘਰ ਲਾਗੋਂ ਟਰੈਕਟਰ ਟਰਾਲੀ ਲੈ ਕੇ, ਮਿੱਟੀ ਵਾਲੀ ਟਰਾਲੀ ਹੁੰਦੀ ਆ, ਉਹ ਲੈ ਕੇ ਲੰਘਦੇ ਆ ਤੇ ਬਹੁਤ ਤੇਜ਼ ਲੰਘਦਾ, ਤੇ ਮੈਂ ਉਹਨੂੰ ਸਿਰਫ ਇਹੋ ਕਿਹਾ ਸੀ ਵੀ ਥੋੜ੍ਹਾ ਹੌਲੀ ਲੰਘਿਆ ਕਰ, ਸਾਡੇ ਵਿਆਹ ਵਾ ਤੇ ਇੱਥੇ ਵੀ ਬੱਚੇ ਵੀ ਖੇਡਦੇ ਆ, ਪ੍ਰਾਹੁਣੇ ਪਿੱਛੇ ਆਉਂਦੇ ਤੇ ਕੋਈ ਥੱਲੇ ਨਾ ਆਏ, ਕੋਈ ਐਕਸੀਡੈਂਟ ਵਗੈਰਾ ਨਾ ਹੋ ਜੇ। ਤੇ ਇੰਨੀ ਗੱਲ ਕਹਿਣ ਦੇ ਉੱਤੇ ਕਹਿੰਦਾ ਮੈਂ ਇੱਦਾਂ ਹੀ ਲੰਘਣਾ। ਇਹ ਬਾਅਦ ਵਿੱਚ ਆ ਕੇ ਤੇ ਸਾਡੇ ਗਲ ਪੈ ਗਏ ਆ। ਤੇ ਜਿਹੜੀ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ ਆ, ਇਹ ਬੇਬੁਨਿਆਦ ਆ। ਇਹ ਕੁਛ ਦਿਨ ਪਹਿਲਾਂ ਇਹਨੂੰ ਮੇਰੇ ਨਾਲ ਹੀ ਇਹਦੇ ਕੇਸ ਚੱਲਦੇ ਤਿੰਨ ਚਾਰ, ਇੱਕ ਕੇਸ 'ਚ ਇਹਨੂੰ 2 ਸਾਲ ਦੀ ਸਜ਼ਾ ਹੋਈ ਆ। ਉਹਦੀ ਰੰਜਿਸ਼ ਕਰਕੇ ਇਹ ਸਾਡੇ ਤੇ ਝੂਠੇ ਇਲਜ਼ਾਮ ਲਗਾਉਂਦਾ ਪਿਆ। ਬਸ ਇਹ ਰਸਤਾ ਸਰਕਾਰੀ ਹੈ, ਸਾਂਝਾ, ਅਸੀਂ ਕਦੀ ਕਿਸੇ ਨੂੰ ਡੱਕਿਆ ਹੀ ਨਹੀਂ। ਇਹ ਬਸ ਇਹ ਗੱਲ ਹੋਣ ਤੇ ਸਾਰਾ ਟੱਬਰ ਆ ਕੇ ਤੇ ਸਾਨੂੰ ਮਾਰਨ ਪੈ ਗਏ ਆ। ਤੇ ਮੈਂ ਆਪਣੇ ਬਚਾਅ ਵਾਸਤੇ ਬਸ ਉੱਥੇ ਗਿਆ ਵਾਂ ਤੇ ਮੈਂ ਕਿਸੇ ਦੇ ਕੋਈ ਮੇਰੀ ਝੜਪ ਨਹੀਂ ਹੋਈ, ਕੋਈ ਸੱਟ ਨਹੀਂ ਲੱਗੀ। ਮੈਂ ਇਹਨਾਂ ਦੇ ਨਾਲ ਸਾਡੇ ਬਹਿਸ ਵਸਾਈ ਹੋਈ ਆ ਤੇ ਅਸੀਂ ਘਰ ਨੂੰ ਆ ਗਏ। ਬਾਕੀ ਜਿਹੜੇ ਕਹਿੰਦੇ ਕੋਈ ਅਣਪਛਾਤੇ, ਮੇਰੇ ਨਾਲ ਕੋਈ ਅਣਪਛਾਤਾ ਨਹੀਂ। ਮੈਂ ਸਿਰਫ ਆਪਣੇ ਬਚਾਅ ਵਾਸਤੇ ਆਪਣੇ ਘਰ ਦੇ ਬਾਹਰ ਹੀ ਨਿਕਲਿਆ ਵਾਂ ਤੇ ਬਸ ਇਹੋ ਗੱਲ ਹੋਈ ਹੈ ਤੇ ਬਾਕੀ ਕੋਈ ਗੱਲਬਾਤ ਨਹੀਂ ਹੋਈ। ਇਹ ਜਿਹੜੇ ਇਲਜ਼ਾਮ ਲਗਾ ਰਹੇ ਬੇਬੁਨਿਆਦ ਆ, ਇਹ ਝੂਠੇ ਆ। ਇਹ ਸਾਡੇ ਇਹਦੇ ਨਾਲ ਕੇਸ ਚੱਲਦੇ, ਉਹਦੇ ਜਿਹੜੀ ਸਜ਼ਾ ਹੋਈ ਹੈ ਇਹਨੂੰ, ਉਹਦੀ ਰੰਜਿਸ਼ਬਾਜੀ ਕਰਕੇ ਸਾਡੇ ਤੇ ਇਲਜ਼ਾਮ ਝੂਠੇ ਜਿਹੜੇ ਲਗਾਉਂਦਾ ਪਿਆ ਜੀ, ਹੋਰ ਕੋਈ ਗੱਲਬਾਤ ਨਹੀਂ।